ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ Punjab ਦੀ ਗੱਲ ਕਰਦੇ ਹਾਂ। Punjab ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਹੋਈਆਂ ਨੇ, ਉਸ ਦੇ ਵਿੱਚ ਕਿੱਥੇ ਕਿੱਥੇ ਕੀ ਕੁਝ ਹੋਇਆ ਜੀ?
ਹਰਿੰਦਰ, ਤਿੰਨ ਜਗ੍ਹਾ ਤੋਂ ਆਮ ਆਦਮੀ ਪਾਰਟੀ, ਵੈਸੇ ਉਦਾਂ ਤਾਂ ਅੱਜ ਸਾਰੇ ਹਿੰਦੁਸਤਾਨ ਦੀਆਂ ਚੋਣਾਂ ਵੀ ਆਪਾਂ ਡਿਸਕਸ ਕਰਨੀਆਂ ਨੇ, Punjab ਦੇ ਵੀ ਥੋੜ੍ਹੇ ਜਿਹੇ ਹੈਰਾਨੀਜਨਕ ਨਤੀਜੇ ਆਏ ਆ। ਬਹੁਤ ਕੁਝ ਕਿਹਾ ਜਾ ਰਿਹਾ ਸੀ ਕਿ ਗਿੱਦੜਬਾਹਾ ਬੜੀ ਹੌਟ ਸੀਟ ਆ, ਪਰ ਜਿਸ ਤਰੀਕੇ ਦੇ ਹੁਣ ਰਿਜ਼ਲਟ ਆਏ ਆ, ਜਿਹੜੀਆਂ ਇਹ ਜਿਮਨੀ ਚੋਣਾਂ ਹੋਈਆਂ ਚ ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਜਿੱਤ ਪ੍ਰਾਪਤ ਕਰ ਲਈ ਆ। ਬਰਨਾਲਾ ਤੋਂ ਜਿਹੜੀ ਹੈਰਾਨਗੀ ਵਾਲੀ ਗੱਲ ਹੈ, ਜਿਹਨੂੰ ਕਿਹਾ ਜਾਂਦਾ ਸੀ ਕਿ ਬਰਨਾਲਾ ਤੇ ਸੰਗਰੂਰ ਜ਼ਿਲ੍ਹਾ ਜਿਹੜਾ ਆ ਉਹ ਰਾਜਧਾਨੀ ਆ ਆਪ ਵਾਲਿਆਂ ਦੀ, ਤੇ ਉੱਥੋਂ ਆਮ ਆਦਮੀ ਪਾਰਟੀ ਚੋਣ ਹਾਰ ਗਈ ਤੇ ਕਾਂਗਰਸ ਜਿਹੜੀ ਆ ਉਹ ਜੇਤੂ ਰਹੀ ਆ। ਤੇ ਗਿੱਦੜਬਾਹਾ ਦੀ ਜਿਹੜੀ ਚੋਣ ਹਾਰਨ ਤੋਂ ਬਾਅਦ ਅੰਮ੍ਰਿਤਾ ਵੜਿੰਗ ਜਿਹੜੀ ਆ ਤੇ ਨਾਲ ਉਹਨਾਂ ਦੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਉਹਨਾਂ ਨੇ ਇੱਕ ਤਾਂ ਆਪਣੀ ਹਾਰ ਜਿਹੜੀ ਆ ਉਹਨੂੰ ਸਵੀਕਾਰ ਵੀ ਕੀਤਾ ਤੇ ਨਾਲ ਨਾਲ ਉਹਨਾਂ ਥੋੜ੍ਹਾ ਜਿਹਾ ਰੋਸ ਵੀ ਪ੍ਰਗਟ ਕੀਤਾ। ਅੰਮ੍ਰਿਤਾ ਵੜਿੰਗ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਮਲਾਲ ਹੈ ਕਿ 78 ਸਾਲਾਂ ਬਾਅਦ ਕਿਸੇ ਵੂਮਨ ਨੂੰ ਜਾਂ ਔਰਤ ਨੂੰ ਟਿਕਟ ਮਿਲੀ ਸੀ, ਪਰ ਅਫਸੋਸ ਇਹ ਕਿ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਮੇਰੀ ਹਾਰ ਨਹੀਂ, ਇਹ ਸਾਰੀਆਂ ਔਰਤਾਂ ਦੀ ਇੱਕ ਕਿਸਮ ਦੀ ਹਾਰ ਆ। ਤੇ ਅੰਮ੍ਰਿਤਾ ਵੜਿੰਗ ਨੇ ਆਮ ਆਦਮੀ ਪਾਰਟੀ ਦੇ ਜੇਤੂ ਉਮੀਦਵਾਰ ਹਰਦੀਪ ਢਿੱਲੋਂ ਨੂੰ ਵਧਾਈ ਵੀ ਦਿੱਤੀ ਹੈ। ਵੈਸੇ ਇੱਥੋਂ ਆਪਾਂ ਨੂੰ ਇੱਕ ਚੀਜ਼ਾਂ ਹੋਰ ਵੀ ਹੈ, ਚਲੋ ਅੱਛੀ ਗੱਲ ਹੈ, ਵਧਾਈ ਦਿੱਤੀ ਉਹਨਾਂ ਨੇ। ਜਦੋਂ ਚੋਣਾਂ ਦੇ ਤੋਂ ਪਹਿਲਾਂ ਜਦੋਂ ਪ੍ਰਚਾਰ ਕਰ ਰਹੇ ਸੀ ਤਾਂ ਆਹਮੋ ਸਾਹਮਣੇ ਹੁੰਦੇ ਆ ਤੇ ਦੋਨੇ ਇੱਕ ਦੂਜੇ ਨੂੰ ਬੜੇ ਸਤਿਕਾਰ ਨਾਲ ਮਿਲੇ ਸੀ, ਸ਼ਾਇਦ ਤੁਸੀਂ ਉਹਦੀਆਂ ਵੀਡੀਓ ਵੀ ਵੇਖੀਆਂ ਹੋਣੀਆਂ ਨੇ। ਤੇ ਅੰਮ੍ਰਿਤਾ ਜਿਹੜੇ ਨੇ ਉਹ ਵੀ ਉਹਨਾਂ ਨੂੰ ਹੱਥ ਜੋੜ ਕੇ ਕਹਿ ਰਹੇ ਸੀਗੇ ਤੇ ਡਿੰਪੀ ਹੋਰੀਂ ਵੀ ਬੜਾ ਵਧੀਆ ਤਰੀਕੇ ਨਾਲ ਉਹਨਾਂ ਨਾਲ ਪੇਸ਼ ਆਏ। ਲੋਕਾਂ ਨੂੰ ਥੋੜ੍ਹਾ ਜਿਹਾ ਤੋਂ ਸਬਕ ਸਿੱਖਣ ਦੀ ਲੋੜ ਹੈ ਵੀ ਆਪਾਂ ਜਿਹੜੇ ਇੱਕ ਦੂਜੇ ਦੇ ਸਿਰ ਪਾੜਦੇ ਆ ਵੋਟਾਂ ਵੇਲੇ, ਲੜਾਈਆਂ ਝਗੜੇ ਕਰਦੇ ਆ, ਉਹ ਤੋਂ ਬਚਣ ਦੀ ਲੋੜ ਆ। ਸੋ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਹਰਦੀਪ ਸਿੰਘ ਡਿੰਪੀ ਢਿੱਲੋਂ, ਇਹਨਾਂ ਨੂੰ 21,801 ਵੋਟਾਂ ਦੇ ਫਰਕ ਨਾਲ ਉਹਨਾਂ ਨੇ ਅੰਮ੍ਰਿਤਾ ਨੂੰ ਹਰਾਇਆ ਜੀ। ਤੇ ਅੰਮ੍ਰਿਤਾ ਵੜਿੰਗ ਨੂੰ ਸਿਰਫ 49,675 ਵੋਟਾਂ ਪਈਆਂ। ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਕਹਿੰਦੇ ਸੀ ਮਨਪ੍ਰੀਤ ਬਾਦਲ ਕਿ ਮੇਰਾ ਪੁਰਾਣਾ ਹਲਕਾ ਤੇ ਲੋਕ ਰੋਂਦੇ ਨੇ ਜਦੋਂ ਮੈਂ ਉੱਥੇ ਜਾਨਾ, ਅੱਥਰੂ ਕੱਢਦੇ ਆ, ਉਹ ਸਿਰਫ 12,227 ਵੋਟਾਂ ਹੀ ਲੈ ਸਕੇ ਆ। ਇਹਦੇ 'ਚ ਰਿੰਦਰ ਇੱਕ ਗੱਲ ਕਹੀ ਜਾ ਰਹੀ ਹੈ ਕਿ ਲਗਾਤਾਰ ਜਿਹੜੇ ਡਿੰਪੀ ਢਿੱਲੋਂ ਸੀ ਨਾ, ਹਾਰਦੇ ਰਹੇ ਤਿੰਨ ਵਾਰ ਉੱਥੋਂ, ਤੇ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਬੜੀ ਸੀਗੀ। ਇਸ ਹਮਦਰਦੀ ਕਰਕੇ ਵੀ ਉਹਨਾਂ ਨੂੰ ਜਿਹੜੀਆਂ ਵੋਟਾਂ ਨੇ ਉਹ ਜ਼ਿਆਦਾ ਪਈਆਂ ਔਰ ਕਾਫੀ ਜ਼ਿਆਦਾ ਵੋਟਾਂ ਦੇ ਫਰਕ ਨਾਲ ਹਾਰੇ ਆ। ਤੇ ਰਾਜਾ ਵੜਿੰਗ ਵੀ ਬਹੁਤ ਮਾਰਜਨ ਤੇ ਜਿੱਤੇ ਸੀ ਪਿਛਲੀ ਵਾਰ ਉੱਥੋਂ ਚੋਣ। ਸੋ ਇਹ ਜਿਹੜੀ ਹੈ ਕਾਫੀ ਜ਼ਿਆਦਾ ਸੀ। ਦੂਜੇ ਪਾਸੇ ਇਹ ਵੀ ਹੈਰਾਨੀਜਨਕ ਹੈ ਕਿ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਉਹ ਜਿੱਤ ਗਏ ਆ 5,500 ਵੋਟਾਂ ਦੇ ਫਰਕ ਨਾਲ, 5699 ਵੋਟਾਂ ਨਾਲ, ਤੇ ਉਹਨਾਂ ਨੇ 59,044 ਵੋਟਾਂ ਉਹਨਾਂ ਨੂੰ ਮਿਲੀਆਂ ਨੇ।
ਜੀ।
ਤੇ ਕਾਂਗਰਸੀ ਉਮੀਦਵਾਰ ਜਿਹੜੇ ਆ ਜਤਿੰਦਰ ਕੌਰ ਰੰਧਾਵਾ, ਜਿਹੜੇ ਪਤਨੀ ਆ ਜਿਹੜੇ ਡਿਪਟੀ ਸੀਐਮ ਵੀ ਰਹੇ ਆਪਣੇ, ਉਹਨਾਂ ਨੂੰ 53,222 ਸੀਟਾਂ ਮਿਲੀਆਂ।
ਜੀ।
ਸਾਰੇ ਐਕਸਪਰਟ ਦੱਸ ਰਹੇ ਸੀ ਕਿ ਇਹ ਸੀਟ ਜਿਹੜੀ ਹੈ ਇਹ ਕਾਂਗਰਸ ਦੇ ਖਾਤੇ ਜਾਊਗੀ, ਪਰ ਇੱਥੋਂ ਵੀ ਉਹ ਸੀਟ ਹਾਰ ਗਏ।
ਹੂੰ ਹੂੰ
ਤੇ ਹੈਰਾਨੀ ਦੀ ਗੱਲ ਹੈ ਕਿ ਰਵੀਕਰਨ ਕਾਹਲੋਂ ਸਿਰਫ ਉੱਥੋਂ 6,500 ਤੋਂ ਹੀ ਘੱਟ ਵੋਟਾਂ ਲੈ ਕੇ ਸਕੇ ਆ।
ਹੂੰ ਜੀ। ਘੱਟ ਵੋਟਾਂ ਜੀ।
ਹਾਂਜੀ, ਇਸੇ ਤਰ੍ਹਾਂ ਹੀ ਚੱਬੇਵਾਲ ਤੋਂ ਜਿਹੜੀ ਆ, ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਇਸ਼ਾਕ ਚੱਬੇਵਾਲ ਨੇ, ਉਹਨਾਂ ਨੇ ਕਾਂਗਰਸੀ ਉਮੀਦਵਾਰ ਰਣਜੀਤ ਕੁਮਾਰ ਨੂੰ 28,690 ਵੋਟਾਂ ਦੇ ਫਰਕ ਨਾਲ ਹਰਾਇਆ ਤੇ ਚੱਬੇਵਾਲ ਨੂੰ 51,904 ਵੋਟਾਂ ਤੇ ਰਣਜੀਤ ਕੁਮਾਰ ਨੂੰ ਮਿਲੀਆਂ 23,214 ਵੋਟਾਂ।
ਹੂੰ ਹੂੰ ਜੀ।
ਤੇ ਸੋਹਣ ਲਾਲ ਠੰਡਲ ਨੂੰ ਇੱਥੇ 8692 ਵੋਟਾਂ ਹੀ ਮਿਲੀਆਂ।
ਜੀ।
ਇੱਥੋਂ ਇਹ ਸਾਬਤ ਹੁੰਦਾ ਕਿ ਉਹ ਜਿਹੜੇ ਜਿਹੜੇ ਅਕਾਲੀ ਲੀਡਰ, ਜਿਹਦਾ ਆਪਾਂ ਰਵੀਕਰਨ ਦੀ ਗੱਲ ਕਰਦੇ ਆ ਜਾਂ ਇਹਨਾਂ ਦੀ ਕਰਦੇ ਆ ਆਪਾਂ ਠੰਡਲਰਾਂ ਦੀ, ਇਹ ਆਪਣਾ ਵੀ ਵੋਟ ਬੈਂਕ ਜਿਹੜਾ ਬਰਕਰਾਰ ਨਹੀਂ ਰੱਖ ਸਕਦੇ, ਕਿਉਂਕਿ ਵੇਖੋ ਅਕਾਲੀ ਕੈਂਡੀਡੇਟ ਤੇ ਆਈ ਨਹੀਂ ਸੀ, ਇਹ ਅਕਾਲੀਆਂ ਚੋਂ ਗਏ ਹੋਏ ਸੀ।
ਹਾਂਜੀ। ਜੀ। ਹੂੰ ਜੀ ਜੀ ਹੂੰ
ਤੇ ਜੇ ਅਕਾਲੀ ਵੋਟਾਂ ਵੀ ਇਹਨਾਂ ਨੂੰ ਪੈ ਜਾਂਦੀਆਂ, ਅਕਾਲੀਆਂ ਨੇ ਵੋਟਾਂ ਤੇ ਕਿਸੇ ਨੂੰ ਪਾਈਆਂ ਹੀ ਹੈ ਨਾ, ਤੇ ਇਹ ਆਰਾਮ ਨਾਲ ਉੱਥੋਂ ਕਾਫੀ ਜ਼ਿਆਦਾ ਟੱਕਰ ਦੇ ਸਕਦੇ ਸੀ, ਪਰ ਇਹ ਜਿਹੜੇ ਹੈਗੇ ਨੇ ਇਹ ਟੱਕਰ ਦਿੰਦੇ ਨਜ਼ਰ ਨਹੀਂ ਆਏ।
ਜੀ। ਹਾਂਜੀ। ਹੂੰ ਜੀ।
ਤੇ ਬਰਨਾਲਾ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਆ, ਉਹ ਹੈਗੀ ਤੇ ਬਹੁਤੀ ਜ਼ਿਆਦਾ ਵੱਡੀ ਜਿੱਤ ਨਹੀਂ, ਪਰ ਕਾਫੀ ਵੱਡੀ ਜਿੱਤ ਹੁੰਦੀ, 2157 ਵੋਟਾਂ ਦੇ ਫਰਕ ਨਾਲ ਉਹ ਜਿੱਤੇ ਆ।
ਹੂੰ ਜੀ ਜੀ ਜੀ। ਹੂੰ
ਤੇ ਜਿਹੜੇ ਹਰਿੰਦਰ ਧਾਰੀਵਾਲ ਨੇ, ਜਿਹੜੇ ਅਫੀਸ਼ੀਅਲ ਕੈਂਡੀਡੇਟ ਸੀ, ਉਹ 3000 ਵੋਟਾਂ ਦੇ ਫਰਕ ਨਾਲ ਦੂਜੇ ਸਥਾਨ ਤੇ ਰਹੇ ਆ।
ਹੂੰ ਜੀ। ਹੂੰ
ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਕੇਵਲ ਢਿੱਲੋਂ ਤੇ ਬਾਠ ਲਾਗੇ ਲਾਗੇ ਰਹੇ, ਸਿਰਫ 500 ਵੋਟ ਦਾ ਫਰਕ ਰਿਹਾ ਜੀ ਉਹਨਾਂ ਦਾ ਆਪਸ ਚ।
ਹੂੰ
ਤੇ ਇਹ ਹੈਰਾਨੀਜਨਕ ਆ ਕਿ ਕੇਵਲ ਢਿੱਲੋਂ ਕਾਂਗਰਸ ਦੇ ਉਮੀਦਵਾਰ ਸੀ, ਤੇ ਉਹ ਕਹਿੰਦੇ ਆ ਕਿ ਜਦੋਂ ਉਹ ਕਾਂਗਰਸ ਦੇ ਉਮੀਦਵਾਰ ਹੁੰਦੇ ਸੀਗੇ ਤੇ ਉਹਨਾਂ ਦਾ ਵੋਟ ਬੈਂਕ ਇੰਨਾ ਨਹੀਂ ਸੀ ਜਿੰਨੀਆਂ ਵੋਟਾਂ ਉਹਨਾਂ ਨੂੰ ਐਰਕੀ ਪੈ ਗਈਆਂ ਨੇ।
ਹੂੰ ਹੂੰ ਜੀ ਜੀ ਜੀ।
ਮਤਲਬ ਇਹ ਭਾਰਤੀ ਜਨਤਾ ਪਾਰਟੀ ਦੀ ਉਸ ਹਲਕੇ 'ਚ ਇੱਕ ਕਿਸਮ ਦੀ ਪੈਰ ਜਮਾਉਣ ਵਾਲੀ ਗੱਲ ਨਜ਼ਰ ਆਉਂਦੀ ਆ।
ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੈਗਾ ਸੀ ਸਿਮਰਨਜੀਤ ਮਾਨ ਵਾਲਾ ਅੰਮ੍ਰਿਤਸਰ ਵਾਲੇ, ਉਹਨਾਂ ਦਾ ਦੋਹਤਾ ਖੜਾ ਸੀਗਾ ਜੀ ਗੋਬਿੰਦ ਸਿੰਘ ਸੰਧੂ, ਉਹਨੂੰ ਸਿਰਫ 7000 ਤੇ 32 ਵੋਟਾਂ ਪਈਆਂ ਤੇ ਪੰਜਵੇਂ ਥਾਂ ਤੇ ਰਿਹਾ ਜੀ ਉਹ।
ਜੀ। ਹੂੰ ਜੀ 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 ਬਿਲਕੁਲ।
ਹਾਂਜੀ
ਅਗਲੀ ਗੱਲ ਕਰੀਏ, ਪ੍ਰਿਯੰਕਾ ਗਾਂਧੀ ਵਾਇਨਾਡ ਤੋਂ 4 ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ, ਕਹਿੰਦੇ ਰਾਹੁਲ ਗਾਂਧੀ ਦੀ ਜਿੱਤ ਨਾਲੋਂ ਵੀ ਜ਼ਿਆਦਾ ਫਰਕ।
ਬਿਲਕੁਲ ਜੀ, ਉਹ ਪ੍ਰਿਯੰਕਾ ਗਾਂਧੀ ਨੇ ਵਾਇਨਾਡ ਤੋਂ 4,10,000 ਵੱਧ ਵੋਟਾਂ ਲਈਆਂ ਨੇ ਦੂਜੇ ਕੈਂਡੀਡੇਟ ਨਾਲੋਂ, ਬਹੁਤ ਜ਼ਿਆਦਾ ਵੱਡਾ ਉਹਨਾਂ ਦੀ ਲੀਡ ਹੈ।
ਹੂੰ ਜੀ।
ਤੇ ਉਹਨਾਂ ਦਾ ਮਾਰਜਨ ਰਾਹੁਲ ਗਾਂਧੀ ਨਾਲੋਂ ਵੀ ਵੱਧ ਗਿਆ, ਹਾਲਾਂਕਿ ਜਿਹੜੀਆਂ ਟੋਟਲ ਵੋਟਾਂ ਪਈਆਂ ਉਹ ਘੱਟ ਨੇ। ਉਹ ਕਿਹਾ ਜਾਂਦਾ ਹੈ ਕਿ ਪ੍ਰਿਯੰਕਾ ਨੂੰ 6,22,338 ਵੋਟਾਂ ਪਈਆਂ ਤੇ ਅਪ੍ਰੈਲ 'ਚ ਹੀ ਇਹ ਚੋਣਾਂ ਹੋ ਕੇ ਹਟੀਆਂ ਤੇ ਰਾਹੁਲ ਗਾਂਧੀ ਜਦੋਂ ਉੱਥੇ ਖੜੇ ਸੀ ਉਹਨਾਂ ਨੂੰ 6,47,000 ਪਈਆਂ ਸੀ, ਇਹਨਾਂ ਨੂੰ 22,000 ਮਤਲਬ ਪਈਆਂ।
ਹੂੰ ਹੂੰ ਜੀ। ਹੂੰ
ਭਾਵੇਂ ਇਹ ਵੋਟਾਂ ਪਹਿਲਾਂ ਨਾਲੋਂ ਘੱਟ ਹੈ, ਪਰ ਜਿੱਤ ਦਾ ਫਰਕ ਅੱਗੇ ਨਾਲੋਂ ਵੱਧ ਗਿਆ।
ਹੂੰ
ਹੁਣ ਉਹ 4,10,931 ਵੋਟਾਂ ਤੇ ਜਿੱਤੇ ਨੇ ਤੇ ਉਹਨਾਂ ਦੇ ਭਰਾ ਜਿਹੜੇ ਸੀ ਉਹ 3,64,422 ਵੋਟਾਂ ਦੀ ਲੀਡ ਲਈ ਸੀ ਉਹਨਾਂ।
ਹੂੰ ਜੀ ਜੀ ਜੀ।
ਤੇ ਪ੍ਰਿਯੰਕਾ ਗਾਂਧੀ ਹੋਰਾਂ ਨੇ ਆਪਣੇ ਐਕਸ ਪਲੇਟਫਾਰਮ ਤੇ ਲੋਕਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਤੁਸੀਂ ਮੈਨੂੰ ਸੰਸਦ ਭੇਜਿਆ, ਮੈਂ ਤੁਹਾਡੀ ਆਵਾਜ਼ ਬਣੂੰਗੀ।
ਹੂੰ ਜੀ। ਝਾਰਖੰਡ ਦੇ ਵਿੱਚ ਹੇਮੰਤ ਸੋਰੇਨ ਦੀ ਪਾਰਟੀ JMM ਐਮਐਮ ਨੂੰ ਸਭ ਤੋਂ ਵੱਧ ਸੀਟਾਂ ਜਿਹੜੀਆਂ ਮਿਲੀਆਂ ਵਾ।
ਇੱਥੇ ਵੀ ਥੋੜਾ ਹੈਰਾਨੀਜਨਕ ਹੈ। ਐ ਸੋਚਿਆ ਜਾ ਰਿਹਾ ਸੀ ਕਿ ਮਹਾਂਰਾਸ਼ਟਰ ਵਿੱਚ ਜਿਹੜੀ ਆ ਉਹ ਐਨਡੀਏ ਹਾਰ ਸਕਦੀ ਹੈ, ਯਾਨੀ ਕਿ ਜਿਹੜੀ ਉਹ ਮਹਾਯੁਤੀ ਆ, ਉੱਥੇ ਉਲਟ ਹੋ ਗਿਆ।
ਜੀ
ਪਰ ਜਿਹੜਾ ਝਾਰਖੰਡ ਆ, ਝਾਰਖੰਡ 'ਚ ਕਹਿੰਦੇ ਸੀ ਕਿ ਉੱਥੇ ਬੀਜੇਪੀ ਲੈਡ ਜਿਹੜੀ ਆ ਉਹ ਸਰਕਾਰ ਬਣ ਸਕਦੀ ਆ, ਪਰ ਝਾਰਖੰਡ 'ਚ ਉਲਟਾ ਕੰਮ ਹੋ ਗਿਆ।
ਜੀ ਹੂੰ
ਤੇ ਜਿਹੜਾ ਇਹ ਇੰਡੀਆ ਗੱਠਜੋੜ ਵਾਲੇ ਬੰਦੇ ਸੀਗੇ, ਉਹ ਝਾਰਖੰਡ ਮੁਕਤੀ ਮੋਰਚਾ ਜਿਹੜਾ ਵਾ ਉਹਨੂੰ ਸਭ ਤੋਂ ਵੱਡੀ ਪਾਰਟੀ ਵਜੋਂ ਮਾਨਤਾ ਮਿਲੀ ਆ।
ਜੀ ਹੂੰ
ਤੇ ਰਾਜ ਦੇ ਜਿਹੜੇ ਮੁੱਖ ਮੰਤਰੀ ਹੇਮੰਤ ਸੋਰੇਨ ਨੇ, ਉਹਨਾਂ ਨੂੰ ਇਹ ਲੋਕਾਂ ਦਾ ਧੰਨਵਾਦ ਕੀਤਾ, ਜਿਹੜੇ ਰੁਝਾਨ ਸੀ ਉਹਨਾਂ ਦਾ ਧੰਨਵਾਦ ਕੀਤਾ।
ਜੀ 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 ਹੂੰ
ਤੇ ਉਹਨਾਂ ਕਿਹਾ ਕਿ ਤੁਸੀਂ ਜਿਹੜਾ ਆ ਉਹ ਲੋਕਤੰਤਰ ਨੂੰ ਮਜ਼ਬੂਤ ਕਰਨ 'ਚ ਆਪਣੀ ਭੂਮਿਕਾ ਨਿਭਾਈ ਆ।
ਜੀ
ਤੇ ਉਹਨਾਂ ਨੇ ਸਾਰਿਆਂ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਮੁਕਾਬਲੇ ਦੇ ਵਿੱਚ ਜਿੰਨੇ ਵੀ ਲੋਕੀ ਆਏ, ਜਿੰਨਿਆਂ ਨੇ ਵੀ ਇਲੈਕਸ਼ਨ ਲੜੀ, ਉਹ ਸਾਰੇ ਲੋਕਤੰਤਰ ਨੂੰ ਬਚਾਉਣ ਲਈ ਆਏ ਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹੂੰ
ਤੇ ਅਜੇ ਪੂਰੇ ਨਤੀਜੇ ਨਹੀਂ ਸੀ ਆਏ ਜਦੋਂ ਆਪਾਂ ਖਬਰਾਂ ਇਹ ਕਰ ਰਹੇ ਸੀਗੇ, ਤੇ ਉਹ ਕਹਿੰਦੇ ਆ ਕਿ ਇਹ ਅਜੇ ਉਡੀਕ ਕੀਤੀ ਜਾ ਰਹੀ ਆ ਕਿ ਕਿੰਨੇ ਜ਼ਿਆਦਾ ਮਾਰਜਨ ਤੇ ਉਹਨਾਂ ਨੂੰ ਜ਼ਿਆਦਾ ਮਿਲਦੀ ਆ।
ਜੀ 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 ਹੂੰ ਹੂੰ
ਅਗਲੀਆਂ ਵੀ ਮੈਂ ਨਾਲ ਦੱਸ ਦਿੰਦਾ, ਬਿਹਾਰ 'ਚ ਜਿਹੜੀਆਂ ਸਾਰੀਆਂ ਸੀਟਾਂ ਨੇ ਉਹਨਾਂ ਦੇ ਨਤੀਜੇ ਆ ਗਏ ਆ ਤੇ ਉਹਨਾਂ 'ਚ ਐਨਡੀਏ ਦੀ ਜਿੱਤ ਹੋਈ ਆ।
ਜੀ
ਇਹਨਾਂ ਵਿੱਚੋਂ ਜੇ ਆਪਾਂ ਡਿਟੇਲ 'ਚ ਜਾਈਏ ਤੇ ਤਾਰੀ 'ਚ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਪ੍ਰਸਾਦ ਜਿੱਤੇ ਆ, ਰਾਮਗੜ੍ਹ 'ਚ ਭਾਰਤੀ ਜਨਤਾ ਪਾਰਟੀ ਦੇ ਅਸ਼ੋਕ ਕੁਮਾਰ ਸਿੰਘ ਜਿੱਤੇ ਆ, ਇਮਾਮਗੰਜ ਵਿੱਚ HAM ਦੀ ਦੀਪਾ ਕੁਮਾਰੀ ਤੇ ਬੇਲਾਗੰਜ ਵਿੱਚ JDU ਦੇ ਮਨੋਰਮਾ ਦੇਵੀ ਨੇ ਜਿੱਤ ਕੀਤੀ ਆ।
ਹੂੰ ਜੀ
ਮਤਲਬ ਇਹ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਨੇ ਇਹ ਐਨਡੀਏ ਗਰੁੱਪ ਨੂੰ ਮਿਲੀਆਂ ਨੇ। ਤੇ ਜਿਹੜੇ ਯੋਗੀ ਨੇ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਕਿ ਉੱਤਰ ਪ੍ਰਦੇਸ਼ ਦੀਆਂ 9 ਵਿਧਾਨ ਸਭਾ ਸੀਟਾਂ ਤੇ ਜਿਹੜੀਆਂ ਨਤੀਜੇ ਆਏ ਆ ਤੇ ਉਹ 'ਚ ਜਿਹੜਾ ਅਸੀਂ ਪ੍ਰਦਰਸ਼ਨ ਕੀਤਾ ਉਹਦੇ ਲਈ ਲੋਕਾਂ ਦਾ ਧੰਨਵਾਦ ਕੀਤਾ।
ਜੀ ਹੂੰ ਜੀ
ਤੇ ਉਹਨਾਂ ਕਿਹਾ ਕਿ ਇਹ ਜਿੱਤ ਡਬਲ ਇੰਜਨ ਵਾਲੀ ਸਰਕਾਰ ਦੀ ਜਿੱਤ ਆ ਤੇ ਇਹ ਜਿਹੜੇ ਲੋਕਾਂ ਨੂੰ ਅਸੀਂ ਸੁਰੱਖਿਆ ਦੇ ਰਹੇ ਆ ਤੇ ਗੁੱਡ ਗਵਰਨੈਂਸ ਦੇ ਰਹੇ ਆ ਉਹਦੇ ਕਰਕੇ ਜਿੱਤ ਮਿਲੀ ਆ।
ਹੂੰ ਹੂੰ
ਤੇ ਲੋਕ ਜਿਹੜੇ ਸਾਡੀਆਂ ਕਲਿਆਣਕਾਰੀ ਨੀਤੀਆਂ ਨੂੰ ਜਿਹੜੇ ਸਮਰਪਿਤ ਨੇ, ਇਸ ਕਰਕੇ ਸਾਨੂੰ ਮਿਲੀ ਆ।
ਹੂੰ
ਤੇ ਉਹਨਾਂ ਅਖੀਰ 'ਚ ਫਿਰ ਉਹੀ ਸ਼ਬਦ ਜਿੱਤ, ਉਹਨਾਂ ਦੀ ਬੜੀ ਚਰਚਾ ਹੋ ਰਹੀ, ਬਟੇਂਗੇ ਤੋਂ ਕਟेंगे, ਏਕ ਰਹੇਂਗੇ ਤੋਂ ਸੇਫ ਰਹੇਂਗੇ ਵਾਲਾ ਨਾਰਾ ਫੇਰ ਲਾਇਆ।
ਹੂੰ
ਤੇ ਬਿਹਾਰ 'ਚ ਉਹਨਾਂ ਦਾ ਇੱਕ ਦਿਲਚਸਪ ਪਹਿਲੂ ਹੋਰ ਵੀ ਆ ਰਿੰਦਰ, ਉਹ ਇਹ ਆ ਕਿ ਜਿਹੜਾ ਬੰਦਾ ਦੂਜਿਆਂ ਲਈ ਰਣਨੀਤੀ ਬਣਾਉਂਦਾ ਰਿਹਾ ਪ੍ਰਸ਼ਾਂਤ ਕਿਸ਼ੋਰ, ਐਰਕੀ ਉਹ ਪਹਿਲੀ ਵਾਰ ਚੋਣ ਮੈਦਾਨ ਸੀ, ਉਹਦੀ ਪਾਰਟੀ ਵੀ ਜਿਹੜੀ ਸੀਗੀ ਉਹ ਖੜੀ ਸੀ ਔਰ ਪਾਰਟੀ ਦਾ ਨਾਂ ਉਹਨਾਂ ਸੂਰਜ ਪਾਰਟੀ ਰੱਖਿਆ, ਜਨ ਸੂਰਜ ਪਾਰਟੀ।
ਹੂੰ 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 ਹੂੰ
ਤੇ ਸਾਰੇ ਲੋਕ ਨਜ਼ਰ ਰੱਖ ਰਹੇ ਸੀ ਕਿ ਉਹ ਕੀ ਕਰਿਸ਼ਮਾ ਦਿਖਾਉਂਦੇ ਆ, ਪਰ ਉਹਨਾਂ ਨੂੰ ਦੋ ਵਿੱਚੋਂ ਸੀਟਾਂ ਤੇ ਕੋਈ ਚੀਜ਼ ਮਿਲੀਆਂ ਨੇ ਥੋੜ੍ਹੀਆਂ ਜਿਹੀਆਂ ਵੋਟਾਂ, ਪਰ ਬਾਕੀ ਚਾਰਾਂ ਚ ਟੋਟਲ ਦੋ ਚ ਮਿਲੀਆਂ, ਪਰ ਦੋ ਚ ਉਹਨਾਂ ਦਾ ਬੁਰਾ ਹਾਲ ਰਿਹਾ।
ਚਾਰ ਚੋਂ ਜੀ
ਤੇ ਨਾਲ ਇਹ ਵੀ ਕਿਹਾ ਜਾ ਰਿਹਾ, ਜਿਹੜੇ ਐਕਸਪਰਟ ਕਹਿੰਦੇ ਆ ਵੀ ਇਹ ਆਪਾਂ ਕਹਿ ਨਹੀਂ ਸਕਦੇ ਕਿ ਇਹ ਹੈਗੀਆਂ ਨੇ ਜਿਮਨੀ ਚੋਣਾਂ।
ਜੀ
ਜਿਮਨੀ ਚੋਣਾਂ 'ਚ ਕਿਸੇ ਦਾ ਤੁਸੀਂ ਬੈਲੈਂਸ ਵੇਖ ਨਹੀਂ ਸਕਦੇ, ਕੌਣ ਅੱਗੇ ਕੌਣ ਕਿੱਥੇ।
ਬਿਲਕੁਲ, ਕਿਉਂਕਿ ਜਿਹੜੀ ਸਰਕਾਰ ਹੁੰਦੀ ਉਹ ਥੋੜਾ ਪਲੜਾ ਭਾਰੀ ਰਹਿੰਦਾ।
ਹਾਂਜੀ, ਪਰ ਉਹ ਇਹ ਕਹਿੰਦੇ ਆ ਕਿ ਇੱਕ ਗੇਮ ਜ਼ਰੂਰ ਉਹਨੇ ਸਿੱਖੀ ਹੈ ਇੱਥੇ ਕਿ ਦੂਜਿਆਂ ਦੀ ਸਿਆਸੀ ਖੇਡ ਕਿੱਦਾਂ ਖਰਾਬ ਕਰ ਸਕਦੇ ਆ।
ਹੂੰ ਜੀ
ਹੁਣ ਜਿਹੜੀਆਂ ਦੋ ਸੀਟਾਂ ਤੇ ਉਹ ਵੋਟਾਂ ਲੈ ਗਏ ਤੇ ਜਿਹੜੇ ਹਾਰਨ ਵਾਲੇ ਕੈਂਡੀਡੇਟ ਉਹਨਾਂ ਦਾ ਨੁਕਸਾਨ ਤੇ ਹੋਇਆ ਹੋਊਗਾ।
ਜੀ
ਤੇ ਉਹਨਾਂ ਨੇ ਕਿਹਾ ਕਿ ਜਿਹੜੀ ਪੀਕੇ ਦੀ ਪਾਰਟੀ ਆ, ਨਾ ਹੀ ਤੇ ਉਹਨੇ ਕੋਈ ਸੀਟ ਜਿੱਤੀ ਆ ਤੇ ਨਾ ਹੀ ਉਹ ਕਿਸੇ ਮੁਕਾਬਲੇ 'ਚ ਨਜ਼ਰ ਆਈ ਆ।
ਹੂੰ ਹੂੰ
ਤੇ ਜਿਹੜਾ ਪੀਕੇ ਹੈ ਤੇ ਆਪਾਂ ਨੂੰ ਯਾਦ ਹੈ ਨਾ, ਕਾਫੀ ਵਿਦ ਕੈਪਟਨ ਵਾਲਾ ਨਾਰਾ, ਹਰ ਹਰ ਮੋਦੀ, ਘਰ ਘਰ ਮੋਦੀ, ਇਹ ਸਾਰੇ ਨਾਰੇ ਉਹਦੇ ਘੜੇ ਹੋਏ ਆ।
ਜੀ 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 ਬਿਲਕੁਲ। ਜੀ।
ਤੇ ਉਹ ਜਿਹੜੇ ਹੁਣ ਐਕਸਪਰਟ ਆ, ਉਹ ਕਹਿ ਰਹੇ ਕਿ ਪੀਕੇ ਨੇ ਉੱਥੋਂ ਵਾਸਤੇ ਵੀ ਨਾਰਾ ਘੜਿਆ ਸੀਗਾ ਸੁੰਦਰ ਰਾਜ ਲਈ, ਬਿਹਾਰ ਦੇ ਬਦਲਾਅ ਲਈ, ਪਰ ਲੋਕਾਂ ਨੇ ਇਸ ਨਾਰੇ ਨੂੰ ਕੋਈ ਸਮਰਥਨ ਨਹੀਂ ਦਿੱਤਾ ਲੱਗਦਾ।
ਹੂੰ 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 ਬਿਲਕੁਲ। ਪੱਛਮੀ ਬੰਗਾਲ ਦੀ ਗੱਲ ਜਿਹੜੀ ਉਹ ਵੀ ਨਾਲ ਹੀ ਕਰ ਲਈਏ, 6 ਵਿਧਾਨ ਸਭਾ ਸੀਟਾਂ ਦੇ ਉੱਤੇ ਜਿਹੜੀਆਂ।
ਉਹ ਜਿੱਦਾਂ ਤੁਸੀਂ ਕਹਿ ਰਹੇ ਅੰਦਰ ਕਿ ਜਿਹੜੀ ਜਿੱਤ ਪਾਰਟੀ ਰਾਜ ਕਰ ਰਹੀ ਹੁੰਦੀ ਆ, ਉਹਦਾ ਹੱਥ ਉੱਚੇ ਹੁੰਦਾ, ਐਜ ਹੁੰਦਾ।
ਹੂੰ
ਬੰਗਾਲ ਦੀਆਂ 6 ਵਿਧਾਨ ਸਭਾ ਸੀਟਾਂ ਸੀਗੀਆਂ, ਸਾਰਿਆਂ ਦੇ ਉੱਤੇ ਟੀਐਮਸੀ ਦੀ ਜਿਹੜੀ ਹੈਗੀ ਆ ਮਮਤਾ ਬੈਨਰਜੀ, ਉਹਦੀ ਪਾਰਟੀ ਦੀ ਜਿੱਤ ਹੋਈ ਆ।
ਜੀ।
ਤੇ ਉਹਨਾਂ ਦਾ ਜਿਹੜਾ ਭਤੀਜਾ ਅਭਿਸ਼ੇਕ ਬੈਨਰਜੀ, ਉਹਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਮੈਂ ਪੱਛਮੀ ਬੰਗਾਲ ਦੇ ਲੋਕਾਂ ਅੱਗੇ
ਹੂੰ ਹੂੰ
ਨਤਮਸਤਕ ਹੁੰਨਾ, ਜਿਨ੍ਹਾਂ ਨੇ ਲੋਕਤੰਤਰੀ ਢੰਗ ਨਾਲ ਜਿਹੜੇ ਬੰਗਾਲ ਦੇ ਉੱਤੇ ਝੂਠੇ ਇਲਜ਼ਾਮ ਲੱਗ ਰਹੇ ਸੀ ਜਾਂ ਸਾਡੇ ਤੇ ਬੜਾ ਕੁਝ ਕਰ ਰਹੇ ਸੀ, ਇਹਦੇ ਬਾਵਜੂਦ ਸਾਡੇ ਤੇ ਭਰੋਸਾ ਕੀਤਾ ਆ।
ਹੂੰ ਜੀ। ਹੂੰ
ਤੇ ਮਹਾਰਾਸ਼ਟਰ ਦੇ ਚੋਣ ਨਤੀਜਿਆਂ ਦੀ ਵੀ ਜੇ ਗੱਲ ਕਰੀਏ ਅੱਗੇ ਚੱਲ ਕੇ ਤਾਂ ਉਹ ਬੜੇ ਹੈਰਾਨ ਕਰਨ ਵਾਲੇ ਆ।
ਹੂੰ ਹੂੰ ਜੀ।
ਉੱਥੇ ਹਰਿਆਣੇ ਵਰਗਾ ਦ੍ਰਿਸ਼ ਲੱਗਿਆ, ਕਿਉਂਕਿ ਸਾਰੇ ਲੋਕ ਕਹਿ ਰਹੇ ਸੀ ਕਿ ਮਹਾਰਾਸ਼ਟਰ ਦੇ ਵਿੱਚ ਜਿਹੜੀ ਆ ਗੇਮ ਚੇਂਜਰ ਹੋ ਸਕਦਾ ਆ ਬਾਲ ਠਾਕਰੇ ਦਾ ਬੇਟਾ ਊਧਵ ਠਾਕਰੇ, ਪਰ ਉਹਦੀ ਬਹੁਤ ਬੁਰੀ ਹਾਲਤ ਹੋਈ ਆ।
ਹੂੰ ਹੂੰ ਜੀ।
ਮਹਾਰਾਸ਼ਟਰ 'ਚ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲਾ ਗੱਠਜੋੜ, ਜਿਹਨੂੰ ਮਹਾਯੁਤੀ ਉੱਥੇ ਕਿਹਾ ਜਾਂਦਾ ਆ, ਉਹਨੇ 288 ਵਿਧਾਨ ਸਭਾ ਸੀਟਾਂ ਦੇ ਉੱਤੇ ਜਦੋਂ ਆਪਾਂ ਖਬਰ ਕਰ ਰਹੇ ਸੀ ਅੱਗੇ ਸੀਗੇ, ਤੇ ਦੂਜੇ ਪਾਸੇ ਜਿਹੜੀ ਮਹਾਰਾਸ਼ਟਰ ਦੀ ਵਿਕਾਸ ਅਗਾੜੀ ਸੀਗੀ, ਉਹ 50 ਤੋਂ ਵੀ ਘੱਟ ਥੱਲੇ ਸਿਮਟ ਕੇ ਰਹਿ ਗਈ ਆ।
ਹੂੰ ਜੀ। ਜੀ। ਜੀ।
ਤੇ ਊਧਵ ਠਾਕਰੇ ਦੀ ਸ਼ਿਵ ਸੈਨਾ ਜਿਹੜੀ ਆ, ਉਹਦੀ ਬੜੀ ਬੁਰੀ ਤਰ੍ਹਾਂ ਪਛੜੀ ਆ।
ਹੂੰ
ਜਿਹੜੀਆਂ ਪਹਿਲਾਂ ਚੋਣਾਂ ਹੋਈਆਂ ਸੀਗੀਆਂ ਲੋਕ ਸਭਾ ਦੀਆਂ, ਉਹ 'ਚ ਉਹਨੇ ਕਾਫੀ ਸੀਟਾਂ ਜਿੱਤੀਆਂ ਸੀ ਤੇ ਲੱਗਦਾ ਸੀ ਕਿ ਉਹ ਓਰੀਜਨਲ ਪਾਰਟੀ ਸ਼ਿਵ ਸੈਨਾ ਬਣੀ ਰਹੂਗੀ।
ਹੂੰ ਜੀ।
ਪਰ ਹੁਣ ਚੋਣਾਂ ਤੋਂ ਪਹਿਲਾਂ ਜਿਹੜੀਆਂ ਕਿਆਸ ਰਾਈਆਂ ਸਾਰੀਆਂ ਲਾਈਆਂ ਜਾ ਰਹੀਆਂ, ਉਲਟ ਫੇਰ ਹੋ ਗਿਆ।
ਹੂੰ ਹੂੰ
ਲੋਕ ਕਹਿ ਰਹੇ ਸੀ ਕਿ ਮਹਾਰਾਸ਼ਟਰ ਦੀ ਚੋਣ ਲੜਾਈ 'ਚ ਊਧਵ ਠਾਕਰੇ ਵੱਡੇ ਖਿਡਾਰੀ ਬਣ ਕੇ ਉੱਭਰਨਗੇ, ਪਰ ਨਤੀਜਿਆਂ ਨੇ ਸਾਰਾ ਕੁਝ ਜਿਹੜਾ ਠੱਪ ਕਰਕੇ ਰੱਖ ਦਿੱਤਾ।
ਜੀ। ਹੂੰ
ਪਰ ਹੁਣ ਸਵਾਲ ਇਹ ਆ ਕਿ ਕੀ ਮਹਾਰਾਸ਼ਟਰ ਵਿੱਚ ਊਧਵ ਠਾਕਰੇ ਦੀ ਰਾਜਨੀਤੀ ਦਾ ਅੰਤ ਹੋ ਗਿਆ?
ਹੂੰ
ਵਿਧਾਨ ਸਭਾ ਦੀਆਂ ਚੋਣਾਂ 'ਚ ਊਧਵ ਠਾਕਰੇ ਦੀ ਸ਼ਿਵ ਸੈਨਾ ਦੇ 95 ਉਮੀਦਵਾਰ ਖੜੇ ਸੀ, ਜਿਨ੍ਹਾਂ 'ਚੋਂ 18-19 ਹੀ ਜਿੱਤਦੇ ਨਜ਼ਰ ਆ ਰਹੇ ਆ।
ਹੂੰ ਹੂੰ
ਤੇ ਸੀਨੀਅਰ ਪੱਤਰਕਾਰ ਨੇ ਇੱਕ ਅਨੁਰਾਗ ਚਤੁਰਵੇਦੀ, ਉਹ ਕਹਿੰਦੇ ਆ ਕਿ ਮਹਾਰਾਸ਼ਟਰ ਦੇ ਜਿਹੜੇ ਚੋਣ ਨਤੀਜੇ ਆਏ ਆ, ਇਹ ਨਹੀਂ ਤੁਸੀਂ ਕਹਿ ਸਕਦੇ ਕਿ ਊਧਵ ਠਾਕਰੇ ਦਾ ਸਿਆਸੀ ਜਿਹੜਾ ਕੰਮ ਖਤਮ ਹੋ ਗਿਆ।
ਹੂੰ ਹੂੰ
ਉਹ ਕਹਿੰਦੇ ਆ ਕਿ ਹੁਣ ਅੱਗੇ ਆਉਣੇ ਆ BMC, ਨਗਰ ਨਿਗਮ ਹੈ ਜਿਹੜੀ ਮੁੰਬਈ ਦੀ, ਉਹ ਇੱਕ ਕਿਸਮ ਦੀ ਸਰਕਾਰ ਤੋਂ ਵੀ ਵੱਡੀ ਚੀਜ਼, ਸਭ ਤੋਂ ਵੱਡੀ ਸੰਸਥਾ ਹੈ ਹਿੰਦੁਸਤਾਨ ਦੀ ਜਿਹੜੀ BMC ਆ।
ਜੀ। ਹੂੰ ਜੀ।
ਉਹ ਕਹਿੰਦੇ ਉਹ ਉਹਦੀ ਰਾਜਨੀਤੀ ਦਾ ਭਵਿੱਖ ਤੈਅ ਕਰਨਗੇ।
ਹੂੰ
ਤੇ ਇੱਕ ਉੱਥੋਂ ਦੇ ਪੱਤਰਕਾਰ ਹੋਰ ਨੇ ਜੈਦੇਵ ਡੋਲੇ, ਉਹ ਵੀ ਇਹੋ ਜਿਹਾ ਕਹਿੰਦੇ ਆ ਕਿ ਉਹ ਕਹਿੰਦੇ ਆ ਕਿ ਸ਼ਿਵ ਸੈਨਾ ਦਾ ਮੂਲ ਕਿਰਦਾਰ ਅਜੇ ਵੀ ਜਿਹੜਾ ਆ ਊਧਵ ਠਾਕਰੇ ਕੋਲ ਹੀ ਆ।
ਹੂੰ ਹੂੰ ਹੂੰ
ਦੂਜੀ ਜਿਹੜੀ ਆ ਭਾਵੇਂ ਜਿੱਤ ਹਾਰ ਆਪਣੀ ਥਾਂ ਆ, ਜਿਹੜੀ ਸ਼ਿੰਦੇ ਵਾਲੀ ਸ਼ਿਵ ਸੈਨਾ ਉਹ ਅਸਲੀ ਸ਼ਿਵ ਸੈਨਾ ਨਹੀਂ ਮੰਨੀ ਜਾ ਰਹੀ ਮਹਾਰਾਸ਼ਟਰ 'ਚ।
ਜੀ। ਜੀ ਜੀ ਬਿਲਕੁਲ। ਸੋ ਭਾਰਤ ਦੇ ਜਿਮਨੀ ਚੋਣ ਦੇ ਸਿਆਸੀ ਅਖਾੜੇ ਚੋਂ ਨਿਕਲ ਕੇ ਹੁਣ ਜੰਗ ਦੇ ਮੈਦਾਨ ਦੇ ਵਿੱਚ ਆਈਏ, ਥੋੜ੍ਹਾ ਜਿਹਾ ਰੂਸ ਅਤੇ ਯੂਕਰੇਨ ਵਿਚਾਲੇ ਵੀ ਟਕਰਾਅ ਜਿਹੜਾ ਆ ਉਹ ਤਿੱਖਾ ਹੁੰਦਾ ਜਾ ਰਿਹਾ।
ਹਰਿੰਦਰ, ਆਪਾਂ ਪਿਛਲੇ ਦਿਨਾਂ 'ਚ ਦੇਖਿਆ ਜਿਹੜਾ ਜੋ ਬਾਈਡਨ ਦੇ ਰਹੀਆਂ ਜਾਂਦੇ ਜਾਂਦੇ ਉਹ ਕੋਸ਼ਿਸ਼ ਕਰ ਰਿਹਾ ਕਿ ਜਿੰਨਾ ਕੁ ਮੈਂ ਵੱਧ ਤੋਂ ਵੱਧ ਕਰ ਸਕਾਂ ਉਹ ਮੈਂ ਕਰਾਂ।
ਜੀ। ਹੂੰ ਹੂੰ
ਉਹਨਾਂ ਨੇ ਵੇਖੋ ਇੱਕ ਤੇ ਈਰਾਨ ਜਿਹੜਾ ਇਜ਼ਰਾਈਲ ਦੇ ਨਾਲ ਯੁੱਧ ਚੱਲ ਰਿਹਾ, ਉੱਥੇ ਵੀਟੋ ਕੀਤੀ ਆ।
ਜੀ।
ਜਿੰਨੇ ਮੁਲਕ ਆ ਯੂਐਨਓ ਦੇ ਮੈਂਬਰ, ਸਾਰਿਆਂ ਨੇ, ਉਹ ਜਿਹੜੀ ਸਿਕਿਉਰਿਟੀ ਕੌਂਸਲ ਦੇ ਮੈਂਬਰ ਹੈ ਸਾਰੇ ਇੱਕ ਪਾਸੇ, ਤੇ ਜਿਹੜਾ ਅਮਰੀਕਾ ਉਹਨੇ ਵੀਟੋ ਕਰਕੇ ਤੇ ਉਹ ਬਚਾਅ ਕੀਤਾ ਉਹਦਾ।
ਹੂੰ ਜੀ।
ਦੂਜੇ ਪਾਸੇ ਜਾਂਦਿਆਂ ਜਾਂਦਿਆਂ ਉਹਨਾਂ ਨੇ, ਕਿਉਂਕਿ ਟਰੰਪ ਨੇ ਕਿਹਾ ਕਿ ਮੈਂ ਯੂਕਰੇਨ ਦਾ ਯੁੱਧ ਇਮੀਡੀਏਟਲੀ ਖਤਮ ਕਰੂੰਗਾ, ਤੇ ਹਾਲਾਤ ਇਹ ਆ ਕਿ ਉਹ ਚਾਹੁੰਦੇ ਸੀ ਕਿ ਜਿੱਥੇ ਜਿੱਥੇ ਕੋਈ ਖੜਾ ਉੱਥੇ ਖਤਮ ਹੋ ਜੇ।
ਹੂੰ ਹੂੰ
ਜਿਹੜਾ ਇਲਾਕਾ ਯੂਕਰੇਨ ਦਾ ਹੁਣ ਰੂਸ ਨੇ ਜਿੱਤ ਲਿਆ, ਵਾਪਸ ਤੇ ਲਿਆ ਨਹੀਂ ਜਾ ਸਕਦਾ ਤੇ ਨਾ ਹੀ ਕਰੀਮੀਆ ਵਾਪਸ ਲੈ ਸਕਦੇ ਹੋ।
ਹੂੰ ਹੂੰ
ਪਰ ਜੋ ਬਾਈਡਨ ਨੇ ਜਾਂਦਿਆਂ ਜਾਂਦਿਆਂ ਆਪਣੀ ਗੇਮ ਖੇਡੀ ਆ ਤੇ ਉਹਨਾਂ ਨੇ ਉਹਨਾਂ ਨੂੰ ਲੰਬੀ ਡਿਸਟੈਂਸ ਵਾਲੀਆਂ ਜਿਹੜੀਆਂ ਬੜੀ ਚਿਰ ਦੀ ਮੰਗ ਕਰਦਾ ਸੀ ਜ਼ੈਲੈਂਸਕੀ, ਉਹ ਵੀ ਦੇ ਦਿੱਤੀਆਂ ਸੀਗੀਆਂ ਮਿਜ਼ਾਈਲਾਂ ਤੇ ਮਾਈਨਸ ਦਿੱਤੀਆਂ ਨੇ ਹੋਰ ਬੜੀਆਂ ਖਤਰਨਾਕ ਜਿਹੜੀਆਂ ਦੱਬੀਆਂ ਜਾ ਸਕਦੀਆਂ।
ਹੂੰ ਜੀ। ਹੂੰ
ਇਹ ਪਤਾ ਨਹੀਂ ਹੁਣ ਜੋ ਬਾਈਡਨ ਨੇ ਕੀ ਕਰਨਾ ਚਾਹੁੰਦੇ ਆ, ਜਾਂਦੇ ਜਾਂਦੇ ਉਹ ਕਿਉਂ ਇਦਾਂ ਕਰ ਰਹੇ ਆ।
ਹੂੰ
ਵੈਸੇ ਵੀ ਇਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਰਾਜਕਾਲ ਹੈ ਨਾ ਜੋ ਬਾਈਡਨ ਦਾ, ਉਹ ਲੜਾਈ ਝਗੜਿਆਂ ਦੇ ਦੌਰ 'ਚ ਹੀ ਰਿਹਾ।
ਹੂੰ ਹੂੰ
ਭਾਵੇਂ ਅਫਗਾਨਿਸਤਾਨ ਤੋਂ ਸ਼ੁਰੂ ਕਰ ਲਈਏ ਤੇ ਹੁਣ ਤੱਕ ਉਹਨਾਂ ਨੇ ਕਿਤੇ ਨਾ ਤੇ ਚੱਜ ਦਾ ਜਿੱਤ ਕੀਤੀ ਆ ਤੇ ਨਾ ਹੀ ਉਹ ਲੋਕਾਂ ਨੂੰ ਸੈਟੀਸਫਾਈ ਕਰ ਸਕੇ ਆ।
ਹੂੰ
ਉਹ ਕਿਹਾ ਜਾਂਦਾ ਨਾ ਜਿਹੜਾ 70 72 ਹੋ ਜੇ, ਉਹੋ ਜਿਹੀ ਗੱਲ ਲੱਗਦੀ ਆ।
ਹੂੰ ਜੀ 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 ਜੀ।
ਉਹ ਤੇ 80 90 ਵਾਲਾ ਉਹ ਚੱਲਿਆ ਸੀਗਾ ਤੇ ਉਹੀ ਗੱਲ ਉਹਨੇ ਕੀਤੀ ਆ।
ਹੂੰ
ਤੇ ਹੁਣ ਜਾਣ ਲੱਗੇ ਨੇ, ਉਹਨਾਂ ਨੂੰ ਮਿਜ਼ਾਈਲਾਂ ਤੇ ਉਹ ਜਿਹੜੀਆਂ ਮਾਈਨਸ ਨੇ ਉਹ ਦਿੱਤੀਆਂ ਨੇ।
ਹੂੰ
ਤੇ ਹੁਣ ਇਹ ਆ ਕਿ ਇਹ ਟਕਰਾਅ ਹੋਰ ਤਿੱਖਾ ਹੋ ਗਿਆ ਉਸ ਤੋਂ ਬਾਅਦ, ਤੇ ਜਿਉਂ ਹੀ ਯੂਕਰੇਨ ਨੇ ਹਮਲਾ ਕੀਤਾ ਉਸ ਮਿਜ਼ਾਈਲ ਨਾਲ ਲੰਬੀ ਦੂਰੀ ਦੀ ਨਾਲ, ਤੇ ਉਹਦੇ ਜਵਾਬ 'ਚ ਰੂਸ ਨੇ ਇੱਕ ਹੋਰ ਨਵੀਂ ਮਿਜ਼ਾਈਲ ਨਾਲ ਹਮਲਾ ਕਰਤਾ ਜਿਹੜੀ ਇੰਟਰਕੰਟੀਨੈਂਟਲ ਕਹੀ ਜਾ ਰਹੀ ਆ।
ਹੂੰ ਜੀ। ਜੀ।
ਹਾਲਾਂਕਿ ਅਮਰੀਕਾ ਕਹਿ ਰਿਹਾ ਜਾਂ ਨਾਟੋ ਆ, ਉਹ ਵੀ ਕਹਿ ਰਿਹਾ ਕਿ ਵਿਚਕਾਰਲੀ ਰੇਂਜ ਵਾਲੀ ਬਲਿਸਟਿਕ ਮਿਜ਼ਾਈਲ ਸੀਗੀ, ਇੰਟਰਨੈਂਟਲ ਕੰਟੀਨੈਂਟਲ ਨਹੀਂ ਸੀ।
ਹੂੰ ਹੂੰ ਹੂੰ
ਪਰ ਜਿਹੜੇ ਯੂਕਰੇਨ ਦੇ ਸਹਿਯੋਗੀ ਨੇ ਨਾਟੋ ਦੇ ਮੁਲਕ, ਉਹ ਕਹਿੰਦੇ ਕਿ ਅਸੀਂ ਇਹਦੀ ਮਦਦ ਕਰਦੇ ਰਹਾਂਗੇ।
ਜੀ। ਹੂੰ
ਉਹਨਾਂ ਨੂੰ ਪਹਿਲਾਂ ਵੀ ਖਦਸ਼ਾ ਸੀ ਕਿ ਜੇ ਟਰੰਪ ਜਿੱਤ ਗਿਆ ਨਾ ਤੇ ਹੋ ਸਕਦਾ ਕਿ ਯੂਕਰੇਨ ਦੀ ਉਹਨਾਂ ਦੀ ਮਦਦ ਨਾ ਕੀਤੀ ਜਾਵੇ।
ਹੂੰ
ਉਹ ਚਾਹੁੰਦੇ ਸੀ ਕਿ ਇਸ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਕੋਈ ਇਦਾਂ ਦਾ ਕੋਈ ਪਾਸ ਕਰ ਲਈਏ ਕਿ ਉਹਦੀ ਕੰਟੀਨਿਊ ਜਿਹੜੀ ਆ, ਜਿਹੜਾ ਨਵਾਂ ਰਾਸ਼ਟਰਪਤੀ ਆਵੇ ਉਹਦੀਆਂ ਰੋਕ ਨਾ ਸਕੇ, ਪਰ ਉਹ ਉਹਨਾਂ ਕੋਲ ਹੋਇਆ ਨਹੀਂਗਾ।
ਜੀ। ਹੂੰ ਜੀ। ਹੂੰ
ਤੇ ਦੂਜੇ ਪਾਸੇ ਹੁਣ ਜਿਹੜੇ ਪੁਤਿਨ ਸਾਹਿਬ ਨੇ, ਉਹਨਾਂ ਨੇ ਪੱਛਮੀ ਦੇਸ਼ਾਂ ਨੂੰ ਤੇ ਨਾਟੋ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਆ ਵੀ ਜੇ ਤੁਸੀਂ ਇਹ ਪੰਗਾ ਲਓਗੇ ਤੇ ਮੈਂ, ਉਹਨੇ ਕਿਹਾ, ਤੁਹਾਡੇ ਤੇ ਵੀ ਹਮਲਾ ਕਰ ਸਕਦਾ।
ਹੂੰ ਜੀ। ਹੂੰ
ਕੱਲ ਉਹਨਾਂ ਕਿਹਾ ਕਿ ਮੈਂ ਜਿਹੜੇ ਯੂਰਪੀ ਮੁਲਕ ਉਹਨਾਂ ਦੇ ਟਿਕਾਣੇ ਤੇ, ਨਾਟੋ ਤੇ ਵੀ ਹਮਲਾ ਕਰੂੰ, ਕਿਉਂਕਿ ਨਾਟੋ ਮੇਰੇ ਨਾਲ ਸਿੱਧੀ ਜੰਗ ਲੜ ਰਿਹਾ।
ਜੀ। ਹੂੰ ਜੀ। ਇਜ਼ਰਾਈਲ ਲਗਾਤਾਰ ਜੰਗਬੰਦੀ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਲਬਨਾਨੀ ਅੱਤਵਾਦੀ ਸਮੂਹ ਹਿਜ਼ਬੁੱਲਾ ਦੇ ਉੱਤੇ ਆਪਣੇ ਹਮਲੇ ਜਿਹੜਾ ਵਧਾ ਰਿਹਾ।
ਬਿਲਕੁਲ ਜੀ, ਇੱਕ ਪਾਸੇ ਗੱਲਬਾਤ ਚੱਲ ਰਹੀ ਆ, ਮੈਨੂੰ ਲੱਗਦਾ ਹੈ ਕਿ ਇਜ਼ਰਾਈਲ ਜਿਹੜਾ ਇਸ ਵੇਲੇ ਬੜਾ ਇਕੱਲਾ ਪੈ ਗਿਆ ਵਾ। ਟਰੰਪ ਹੀ ਆ ਕੇ ਉਹਦੇ ਨਾਲ ਕਿੱਦਾਂ ਕਰਦੇ ਆ ਇਹ ਤੇ ਪਤਾ ਨਹੀਂ। ਜਿਹੜੇ ਉਹਨਾਂ ਨੇ ਆਪਣੇ ਸਹਿਯੋਗੀ ਨਾਲ ਲਾਏ ਆ, ਉਹ ਲਗਭਗ ਸਾਰੇ ਹੀ ਜਿਹੜੇ ਆ ਉਹ ਬੜੇ ਹਾਰਡਕੋਰ ਨੇ, ਕੱਟੜ ਨੇ, ਤੇ ਲੱਗਦਾ ਹੈ ਹੋ ਸਕਦਾ ਹੈ ਕਿ ਉਹ ਇਸ ਮਾਮਲੇ ਵਿੱਚ ਇਜ਼ਰਾਈਲ ਦੀ ਹੋਰ ਜ਼ਿਆਦਾ ਵੀ ਮਦਦ ਕਰ ਸਕਦੇ ਆ।
ਹੂੰ ਜੀ।
ਤੇ ਸ਼ਾਇਦ ਇਸੇ ਉਡੀਕ 'ਚ ਹੀ ਜਿਹੜੇ ਆ ਇਜ਼ਰਾਈਲ ਆ, ਉਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਵੀ ਕੋਈ ਨਹੀਂ, ਹੁਣ ਟਰੰਪ ਨੇ ਆ ਜਾਣਾ, ਵੇਖੀ ਜਾਊਗੀ।
ਹੂੰ
ਤੇ ਉਹਨਾਂ ਨੇ ਲਗਾਤਾਰ ਹਮਲੇ ਆਪਣੇ ਜਾਰੀ ਰੱਖੇ। ਇੱਕ ਪਾਸੇ ਕਹੀ ਜਾਂਦੇ ਆ ਕਿ ਗੱਲਬਾਤ ਹੋ ਜੇ, ਗੱਲਬਾਤ ਹੋ ਜੇ, ਕੋਈ ਸਮਝੌਤਾ ਹੋ ਜੇ, ਪਰ ਹੋਇਆ ਨਹੀਂ ਆ।
ਹੂੰ
ਜਦੋਂ ਸਮਝੌਤੇ ਦੀ ਗੱਲ ਚੱਲੀ ਆ, ਉਦੋਂ ਹੀ ਇਜ਼ਰਾਈਲ ਕੋਈ ਵੱਡਾ ਐਕਸ਼ਨ ਕਰ ਦਿੰਦਾ ਤੇ ਵੱਡਾ ਬੰਦਾ ਮਾਰਿਆ ਜਾਂਦਾ, ਕਦੀ ਹਮਾਸ ਦਾ ਤੇ ਕਦੀ ਹਿਜ਼ਬੁੱਲਾ ਦਾ, ਤੇ ਲੜਾਈ ਫਿਰ ਜਾਰੀ ਰਹਿੰਦੀ ਆ।
ਜੀ। ਜੀ। ਹੂੰ
ਤੇ ਹੁਣ ਲਬਨਾਨ ਦਾ ਜਿਹੜਾ ਹੈਗਾ ਵਾ ਹੈਲਥ ਮਿਨਿਸਟਰੀ ਜਿਹੜੀ ਆ, ਉਹਨਾਂ ਨੇ ਕਿਹਾ ਕਿ ਜਿਹੜਾ ਮੱਧ ਬਰੂਤ ਦੇ ਵਿੱਚ ਬਸਤਾ ਇਲਾਕਾ ਆ, ਉਹਦੇ ਵਿੱਚ ਇਜ਼ਰਾਈਲੀ ਹਮਲਾ ਜਿਹੜਾ 24 ਘੰਟਿਆਂ ਪਿਛਲੇ ਚ ਹੋਇਆ, 15 ਲੋਕ ਮਾਰੇ ਗਏ ਆ ਤੇ ਦਰਜਨਾਂ ਜ਼ਖਮੀ ਹੋਏ ਆ।
ਜੀ। ਜੀ।
ਤੇ ਇਜ਼ਰਾਈਲ ਦੇ ਹਵਾਈ ਹਮਲਿਆਂ ਨੇ ਬਰੂਤ ਦੇ ਦੱਖਣੀ ਉਪਨਗਰਾਂ ਹਦਬ ਤੇ ਬੁਰਜ਼ ਅਲ ਬਰਾਜ਼ਨੇ ਹੈ ਜਗ੍ਹਾ, ਇਹਨਾਂ ਖੇਤਰਾਂ ਨੂੰ ਵੀ ਨਿਸ਼ਾਨਾ ਬਣਾਇਆ। ਤੇ ਲਬਨਾਨ ਵਿੱਚ ਇੱਕ ਹੋਰ ਹਮਲਾ ਵੀ ਹੋਇਆ, ਸੂਰ ਸ਼ਹਿਰ ਦਾ ਬੀਚ ਹੈ, ਉੱਥੇ ਇੱਕ ਡਰੋਨ ਹਮਲਾ ਹੋਇਆ ਤੇ ਦੋ ਮੱਛੀਆਂ ਫੜਨ ਵਾਲੇ ਵਿਚਾਰੇ ਮਛੇਰੇ ਮਾਰੇ ਗਏ ਆ।
ਜੀ।
ਤੇ ਲਬਨਾਨ ਦੇ ਬਾਲਬੇਕ ਵਿੱਚ ਰਿਹਾਇਸ਼ੀ ਇਮਾਰਤ ਉੱਤੇ ਇੱਕ ਹਮਲਾ ਹੋਇਆ ਤੇ ਇਜ਼ਰਾਈਲੀ ਹਵਾਈ ਹਮਲੇ 'ਚ 7 ਲੋਕਾਂ ਦੀ ਮੌਤ ਹੋਈ ਆ। ਤੇ ਨਾਲ ਹੀ ਲਬਨਾਨ ਦਾ ਜਿਹੜਾ ਸਿਹਤ ਮੰਤਰਾਲਾ, ਉਹ ਕਹਿ ਰਿਹਾ ਕਿ ਜੈਟ ਜਹਾਜ਼ਾਂ ਦੁਆਰਾ ਉੱਥੇ ਨਿਸ਼ਾਨਾ ਬਣਾਇਆ ਗਿਆ ਸੀ ਇਸ ਬਿਲਡਿੰਗ ਨੂੰ, ਤੇ ਇਹ ਰਿਹਾਇਸ਼ੀ ਇਮਾਰਤ ਦੇ ਮਲਬੇ ਹੇਠੋਂ ਅਸੀਂ 7 ਲਾਸ਼ਾਂ ਤੇ ਕੱਢ ਲਈਆਂ ਨੇ।
ਜੀ।
ਤੇ ਅਜੇ ਤੱਕ ਉਹ ਕਹਿੰਦੇ ਆ ਕਿ ਤੀਜਾ ਹਮਲਾ ਸੀਗਾ ਇਹਨਾਂ ਦਾ ਇਸ ਸ਼ਹਿਰ ਤੇ, ਬਚਾਅ ਅਸੀਂ ਕਰ ਰਹੇ ਹਾਂ। ਤੇ ਜਿਹੜੇ ਬਚਾਅ ਕਰਮਚਾਰੀ ਆ ਲਬਨਾਨ ਵਾਲੇ, ਉਹ ਸ਼ਨੀਵਾਰ ਨੂੰ ਵੀ ਜਿਹੜੀ ਰਾਜਧਾਨੀ ਦੀ ਸੰਘਣੀ ਵਸੋਂ ਵਾਲਾ ਇਲਾਕਾ ਸੀਗਾ, ਉੱਥੇ ਮਲਬੇ ਹੇਠੋਂ ਲੋਕਾਂ ਦੀ ਭਾਲ ਕਰ ਰਹੇ ਨਜ਼ਰ ਆ ਰਹੇ ਸੀਗੇ।
ਜੀ। ਅਗਲੀ ਗੱਲ ਕਰੀਏ, ਤੇਲਗੂ ਦੇਸ਼ਮ ਪਾਰਟੀ ਦੇ ਪ੍ਰਧਾਨ ਅਤੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਅਡਾਨੀ ਰਿਸ਼ਵਤ ਮਾਮਲੇ ਤੇ ਪ੍ਰਤੀਕਿਰਿਆ ਦਿੱਤੀ ਹੈ।
ਇਹ ਬੜੀ ਵੱਡੀ ਖਬਰ ਹੈ ਜੀ, ਇੱਥੇ ਆਉਣੇ ਆ। ਪਰ ਗਾਜ਼ਾ ਵਿੱਚ ਵੀ ਲਗਾਤਾਰ ਹਮਲੇ ਹਰਿੰਦਰ ਉਹਨਾਂ ਦੇ ਰਹੇ ਆ ਤੇ ਪਿਛਲੇ 48 ਘੰਟਿਆਂ 'ਚ ਇਜ਼ਰਾਈਲ ਨੇ 120 ਫਲਸਤੀਨੀ ਮਾਰਤੇ ਆ ਤੇ 205 ਲੋਕ ਜਿਹੜੇ ਹੋਰ ਵੀ ਜ਼ਖਮੀ ਹੋਏ ਆ।
ਜੀ।
ਤੇ ਇਹ ਜਿਹੜੇ ਸ਼ਰਨਾਰਥੀ ਕੈਂਪ ਆ, ਮਸਜਿਦਾਂ ਤੇ ਜਿਹੜੇ ਸਕੂਲ ਨੇ, ਉਹਨਾਂ ਤੇ ਲਗਾਤਾਰ ਜਿਹੜੇ ਇਹ ਹਮਲੇ ਹੋ ਰਹੇ ਆ।
ਜੀ। ਜੀ।
ਬਾਰ-ਬਾਰ ਰਿਪੋਰਟ ਕੀਤਾ ਜਾ ਰਿਹਾ ਕਿ ਬੱਚੇ ਤੇ ਔਰਤਾਂ ਬੁਰੀ ਤਰ੍ਹਾਂ ਮਾਰੇ ਜਾ ਰਹੇ ਆ। ਤੇ UNO ਜਿਹੜੀ ਕੌਂਸਲ ਆ ਉਹਦੇ ਵੱਲੋਂ ਵੀ ਤੇ ਨਾਲ ਦੀ ਨਾਲ ਜਿਹੜੀ ਅਦਾਲਤ ਆ ਉਹਦੇ ਵੱਲੋਂ ਵੀ ਬਾਰ-ਬਾਰ ਚੇਤਾਵਨੀਆਂ ਦਿੱਤੀਆਂ ਗਈਆਂ ਕਿ ਇਹ ਬੜਾ ਗਲਤ ਹੋ ਰਿਹਾ ਵਾ।
ਜੀ।
ਤੇ ਦੂਜੇ ਪਾਸੇ ਤੁਸੀਂ ਖਬਰ ਕਰ ਰਹੇ ਹੋ ਜਿਹੜੀ ਆ ਰਹੀ ਆ, ਅਮਰੀਕਾ ਵਿੱਚ ਜਿਹੜਾ ਕੇਸ ਦਰਜ ਹੋਇਆ ਵਾ ਅਡਾਨੀ ਗਰੁੱਪ ਦੇ ਉੱਤੇ, ਉਹਨੂੰ ਲੈ ਕੇ ਆਇਆ।
ਚੱਲ ਜੀ।
ਇਹ ਅਸਲ 'ਚ ਤੇਲਗੂ ਦੇਸ਼ਮ ਪਾਰਟੀ ਦੇ ਜਿਹੜੇ ਆਂਧਰਾ ਪ੍ਰਦੇਸ਼ ਦੇ ਹੁਣ ਮੁੱਖ ਮੰਤਰੀ ਨੇ ਚੰਦਰਬਾਬੂ ਨਾਇਡੂ, ਉਹਨਾਂ ਨੇ ਕਿਹਾ ਕਿ ਜਿਹੜਾ ਅਡਾਨੀ ਨੇ ਰਿਸ਼ਵਤ ਮਾਮਲਾ ਜਿਹੜਾ ਨਾ, ਉਹਦੇ ਤੇ ਉਹਨਾਂ ਦੀ ਇੱਕ ਪ੍ਰਤੀਕਿਰਿਆ ਆਈ ਆ। ਉਹਨਾਂ ਕਿਹਾ ਕਿ ਅਡਾਨੀ ਦਾ ਰਿਸ਼ਵਤ ਕਾਂਡ ਹੈ, ਉਹਨੇ ਸਾਡੇ ਜਿਹੜੀ ਸਟੇਟ ਹੈ ਦਾ ਨਾਂ ਹੀ ਬਦਨਾਮ ਕਰ ਦਿੱਤਾ। ਉਹਨਾਂ ਕਿਹਾ ਕਿ ਅਡਾਨੀ ਰਿਸ਼ਵਤ ਕਾਂਡ ਦੀ ਚਾਰਜ ਸ਼ੀਟ ਸਾਡੇ ਕੋਲ ਵੀ ਆ ਗਈ ਹੈ, ਕਿਹੜੀ ਚਾਰਜ ਸ਼ੀਟ ਉੱਤੇ ਅਮਰੀਕਾ 'ਚ ਹੋਈ ਆ, ਤੇ ਅਸੀਂ ਜਲਦੀ ਇੱਥੇ ਵੀ ਕਾਰਵਾਈ ਕਰਾਂਗੇ। ਉਹਨਾਂ ਕਿਹਾ ਅਸੀਂ ਸਾਰੇ ਦਸਤਾਵੇਜ਼ਾਂ ਦੀ ਜਾਂਚ ਕਰ ਰਹੇ ਹਾਂ ਤੇ ਸਰਕਾਰ ਨੂੰ ਲੋਕਾਂ ਪ੍ਰਤੀ ਕਹਿੰਦੇ ਜਵਾਬਦੇਹ ਹੋਣਾ ਚਾਹੀਦਾ ਹੈ। ਅਜਿਹੇ ਅਪਰਾਧਾਂ ਨੂੰ ਉਦੋਂ ਤੱਕ ਦੁਹਰਾਇਆ ਜਾਵੇਗਾ ਜਦੋਂ ਤੱਕ ਅਜਿਹੀਆਂ ਕਾਰਵਾਈਆਂ ਕਰਨ ਵਾਲਿਆਂ ਨੂੰ ਨਿਆਂ ਦੇ ਕਟਹਿਰੇ 'ਚ ਨਹੀਂ ਲਿਆਂਦਾ ਜਾਂਦਾ। ਤੇ ਇਹ 'ਚ ਹੈਰਾਨੀ ਵਾਲੀ ਗੱਲ ਇਹ ਵੀ ਕਿ ਚੰਦਰਬਾਬੂ ਨਾਇਡੂ ਜਿਹੜੇ ਆ ਉਹ BJP ਦੇ ਨਾਲ ਮਿਲ ਕੇ ਉੱਥੇ ਸਰਕਾਰ ਚਲਾ ਰਹੇ ਆ ਤੇ ਉਹ ਅਡਾਨੀ ਵਾਲੇ ਇੱਕ ਚ ਕਹਿ ਰਹੇ ਆ ਕਿ ਸਾਨੂੰ ਸ਼ਰਮਸਾਰ ਕੀਤਾ।
ਜੀ।
ਤੇ ਦੂਜੇ ਪਾਸੇ BJP ਜਿਹੜੀ ਆ ਉਹ ਅਡਾਨੀ ਨੂੰ ਹਮੇਸ਼ਾ ਹੀ ਪ੍ਰੋਟੈਕਟ ਕਰਦੀ ਆਈ ਆ। ਤੇ ਜਿਹੜੇ BJP ਦੇ ਜਿੰਨੇ ਬੁਲਾਰੇ ਆ, ਉਹਨਾਂ ਹੁਣ ਤੱਕ ਆਖਿਆ ਕਿ ਦੋਸ਼ੀ ਥੋੜਾ ਉਹ ਬੰਦਾ, ਅਜੇ ਤਾਂ ਕੇਸ ਹੀ ਹੋਇਆ, ਅਜੇ ਕਿਹੜਾ ਉਹਨੂੰ ਸਜ਼ਾ ਹੋ ਗਈ ਆ, ਤੇ ਯਾਨੀ ਕਿ ਉਹ ਉਹਦੀ ਪਿੱਠ ਪਿੱਛੇ ਖੜੇ ਆ। ਪਰ ਹੁਣ ਦੇਖਦੇ ਆ ਕਿ ਆਂਧਰਾ ਵਾਲੇ ਜਿਹੜੇ ਆ ਹੁਣ ਉਹ ਜਿੱਦਾਂ ਇਹਨਾਂ ਦੇ ਮੁੱਖ ਮੰਤਰੀ ਕਹਿ ਰਹੇ ਆ, ਹਾਲਾਂਕਿ ਇਹਦੇ ਪਿੱਛੇ ਵੀ ਇਹ ਆ ਕਿ ਉਹਨਾਂ ਦੀ ਲੋਕਲ ਸਿਆਸਤ ਆ। ਤੇ ਜਿਹੜੇ ਉਸ ਸਮੇਂ ਦੇ ਮੁੱਖ ਮੰਤਰੀ ਸੀ ਜਗਨਮੋਹਨ ਰੈਡੀ, ਉਹਨਾਂ ਦੇ ਉੱਤੇ ਇਲਜ਼ਾਮ ਨੇ ਸਾਰੇ ਕਿ ਉਹਦੇ ਨਾਲ ਅਡਾਨੀ ਨੇ ਮੁਲਾਕਾਤ ਕੀਤੀ ਸੀ ਤੇ 7000 ਮੈਗਾਵਾਟ ਬਿਜਲੀ ਖਰੀਦਣ ਲਈ ਉਹ ਸਹਿਮਤ ਹੋਏ ਸੀਗੇ ਤੇ ਇਹਦੇ ਲਈ ਆਂਧਰਾ ਦੇ ਅਧਿਕਾਰੀਆਂ ਨੂੰ 1750 ਕਰੋੜ ਰੁਪਏ ਦੀ ਜਿਹੜੀ ਆ ਉਹ ਰਿਸ਼ਵਤ ਦਿੱਤੀ ਗਈ ਸੀਗੀ। ਤੇ ਜਿਹੜੇ ਮੰਤਰੀ ਆ ਸੋਮੀ ਰੈਡੀ ਚੰਦਰ, ਉਹਨਾਂ ਨੇ ਕਿਹਾ ਆ ਕਿ ਮੋਹਨ ਰੈਡੀ ਨੇ ਵੀ ਸੀਬੀਆਈ ਤੇ ਈਡੀ ਤੋਂ ਬਾਅਦ ਹੁਣ ਅਮਰੀਕੀ ਏਜੰਸੀ ਐਫਬੀਆਈ ਜਗਨ ਦੇ ਭ੍ਰਿਸ਼ਟਾਚਾਰ ਦੀ ਜਾਂਚ ਅਸੀਂ ਕਰ ਰਹੇ ਹਾਂ। ਉਹਨਾਂ ਕਿਹਾ ਕਿ ਅਜਿਹੇ ਲੋਕ ਰਾਜਨੀਤੀ 'ਚ ਆਉਣੇ ਨਹੀਂ ਚਾਹੀਦੇ, ਇਹ ਲਾਇਕ ਹੀ ਨਹੀਂ ਇਸ ਕਰਕੇ। ਤੇ ਉਹ ਕਹਿੰਦੇ ਅਸੀਂ ਸਾਰੇ ਇਸ ਤੋਂ ਬੜੇ ਸ਼ਰਮਸਾਰ ਹਾਂ।
ਜੀ, ਅੱਜ ਕੱਲ੍ਹ ਸਾਈਬਰ ਕ੍ਰਾਈਮ ਦੇ ਨਾਲ ਜੁੜੇ ਨਵੇਂ-ਨਵੇਂ ਸ਼ਬਦ ਸੁਣਨ ਨੂੰ ਜਿਹੜੇ ਆ ਉਹ ਮਿਲ ਰਹੇ ਨੇ ਤੇ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ।
ਵੈਸੇ ਤੇ ਨਵੇਂ ਜ਼ਮਾਨੇ ਦੇ ਨਵੇਂ ਸ਼ਬਦ ਆ, ਜਿੱਦਾਂ ਬੀਜੇਪੀ ਦੇ ਆਉਣ ਤੋਂ ਬਾਅਦ ਅਸੀਂ ਕਈ ਨਵੇਂ ਸ਼ਬਦ ਸੁਣੇ ਆ, ਅਰਬਨ ਨਕਸਲ ਸੁਣਿਆ ਵਾ, ਕੁਝ ਇਹੋ ਜਿਹੇ ਸ਼ਬਦ ਜਿਹੜੇ ਘੜੇ ਗਏ ਆ। ਤੇ ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਦੇ ਆਉਣ ਨਾਲ ਵੀ ਕਈ ਨਵੇਂ ਲਫ਼ਜ਼ ਆ ਰਹੇ ਆ। ਇਹ ਖਬਰਾਂ ਹੁਣ ਲਗਾਤਾਰ ਆ ਰਹੀਆਂ ਹਿੰਦੁਸਤਾਨ ਚੋਂ ਕਿ ਡਿਜੀਟਲ ਅਰੈਸਟ ਜਿਹੜੀ ਆ ਉਹ ਅੱਗੇ ਤੇ Punjab ਤੋਂ ਬਾਹਰ ਸੀ, ਪਰ ਇਹ ਖਬਰ ਹੈਗੀ ਆ ਰੋਪੜ ਜ਼ਿਲ੍ਹੇ ਦੀ। ਇੱਥੋਂ ਦੀ ਇੱਕ ਲੈਕਚਰਰ ਆ, ਲੇਡੀ ਆ, ਉਹਦਾ ਘਰ ਵਾਲੇ ਦੀ ਡੈਥ ਹੋ ਚੁੱਕੀ ਆ ਤੇ ਉਹਨੂੰ ਕਿਸੇ ਨੇ ਫੋਨ ਕਰਕੇ ਕਿਹਾ ਵੀ ਤੈਨੂੰ ਅਸੀਂ ਡਿਜੀਟਲ ਤੌਰ ਤੇ ਅਰੈਸਟ ਕੀਤਾ, ਤੂੰ ਫੋਨ ਬੰਦ ਨਹੀਂ ਕਰ ਸਕਦੀ। ਤੇ ਉਹ ਇੰਨੇ ਐਕਸਪਰਟ ਆ ਕਿ ਅਦਾਲਤ ਵੀ ਫੋਨ ਤੇ ਲਾ ਲੈਂਦੇ ਆ, ਜੱਜ ਵੀ ਫੋਨ ਤੇ ਆ ਜਾਂਦੇ ਆ ਤੇ ਪੁਲਿਸ ਵਾਲੇ ਵੀ ਫੋਨ ਤੇ ਆ ਜਾਂਦੇ ਆ ਤੇ ਅਗਲਾ ਬੰਦਾ ਜੱਜ ਹੀ ਨਹੀਂ ਕਰ ਪਾਉਂਦਾ ਕਿ ਮੇਰੇ ਨਾਲ ਧੋਖਾ ਹੋ ਰਿਹਾ। ਪਿਛਲੇ ਦਿਨੀ ਵੀ ਖਬਰ ਆਈ ਸੀ ਕਿ ਕਿਸੇ ਨੂੰ ਕਿਹਾ ਸੀਗਾ ਕਿ ਤੇਰੇ ਬੰਬੇ ਦੇ ਵਿੱਚ ਅਕਾਊਂਟ ਸੀ, ਉਹਦੇ ਤੂੰ ਆਹ ਕੀਤਾ, ਉਹ ਕੀਤਾ, ਉਹਦੇ 52 ਲੱਖ ਰੁਪਈਆ ਉਹਦਾ ਉਹਨਾਂ ਨੇ ਠੱਗ ਲਿਆ ਸੀ। ਤੇ ਹੁਣ ਇਹ ਮੈਡਮ ਕੋਲੋਂ ਜਿਹੜੀ ਆ ਟੀਚਰ, ਇਹਨਾਂ ਕੋਲੋਂ ਇਸ ਤਰ੍ਹਾਂ ਹੀ ਦਾ ਧੋਖਾ ਹੋਇਆ ਉਹਨਾਂ ਦਾ ਤੇ ਉਹਨੇ ਵਿਚਾਰੀ ਨੇ ਹੁਣ ਰਿਪੋਰਟ ਲਿਖਾਈ ਆ ਤੇ ਉਹ ਕਹਿੰਦੀ ਆ ਕਿ ਮੈਨੂੰ 36 ਘੰਟਿਆਂ ਤੱਕ ਇਹਨਾਂ ਡਿਜੀਟਲ ਅਰੈਸਟ ਕੀਤਾ ਰੱਖਿਆ ਤੇ 99 ਲੱਖ ਰੁਪਏ ਤੋਂ ਵੱਧ ਮੇਰੇ ਨਾਲ ਠੱਗੀ ਮਾਰ ਲਈ ਆ। ਤੇ ਉਹ ਆਂਦੀ ਕਿ ਮੈਂ ਇੰਨੀ ਡਰੀ ਹੋਈ ਸੀ ਕਿ ਮੈਨੂੰ ਕੋਈ ਸਮਝ ਨਹੀਂ ਸੀ ਆ ਰਿਹਾ ਕੋਈ ਕਰੇ ਕੀ, ਜਿਹੜੇ ਜਿਹੜੇ ਉਹ ਮੈਨੂੰ ਨਿਰਦੇਸ਼ ਦੇਈ ਗਏ, ਮੈਂ ਮਜਬੂਰੀ 'ਚ ਉਹਨਾਂ ਦਾ ਪਾਲਣ ਕਰਦੀ ਰਹੀ ਆ। ਤੇ ਉਹ ਕਹਿੰਦੀ ਆ ਕਿ ਜਦੋਂ ਉਹਨਾਂ ਨੇ ਮੈਨੂੰ ਐਸਾ ਮਜਬੂਰ ਕੀਤਾ, ਉਹਨਾਂ ਕਿਹਾ ਕਿ ਤੈਨੂੰ ਡਿਜੀਟਲ ਅਰੈਸਟ ਦਾ ਆਰਡਰ ਭੇਜਿਆ ਤੇ ਉਹ ਕਹਿੰਦੀ 99,49,000 ਤੇ 68 ਰੁਪਏ ਟ੍ਰਾਂਸਫਰ ਕਰਾ ਲਏ ਤੇ ਜਦੋਂ ਹੀ ਪੈਸੇ ਟ੍ਰਾਂਸਫਰ ਹੋਏ, ਨਾਲ ਹੀ ਕਹਿੰਦੀ ਮੇਰਾ ਜਿਹੜਾ ਅਰੈਸਟ ਸੀਗਾ ਉਹਨੂੰ ਰਿਲੀਜ਼ ਕਰ ਦਿੱਤਾ ਉਹਨਾਂ ਨੇ। ਹਾਂਜੀ।
ਜੀ, ਅਗਲੀ ਗੱਲ ਕਰੀਏ, ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਸੁਖਬੀਰ ਬਾਦਲ ਬਾਰੇ ਕਹਿੰਦੇ ਆ ਕਿ ਜਲਦ ਫੈਸਲਾ ਜਿਹੜਾ ਆ ਉਹ ਲਿਆ ਜਾਵੇਗਾ। ਨਾਲ ਹੀ ਉਹਨਾਂ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਬਿਨਾਂ Punjab ਵਿਕਾਸ ਵੀ ਨਹੀਂ ਕਰ ਸਕਦਾ।
ਬੜਾ ਦਬਾਅ ਹੈ ਜੀ ਉਹਨਾਂ ਦੇ ਉੱਤੇ। ਲਗਾਤਾਰ ਕਈ ਖਬਰਾਂ ਸਾਹਮਣੇ ਆ ਰਹੀਆਂ ਸੀ, ਕੱਲ ਵੀ ਖਬਰ ਸਾਂਝੀ ਕੀਤੀ ਸੀ। ਪਹਿਲੋਂ ਸੁਖਬੀਰ ਬਾਦਲ ਰਿਆਪ ਆਏ ਸੀਗੇ, ਫਿਰ ਉਹਨਾਂ ਇੱਕ ਚਿੱਠੀ ਲਿਖੀ, ਇੱਕ ਚਿੱਠੀ ਹੁਣ ਲੇਟੈਸਟ ਉਹਨਾਂ ਹੋਰ ਲਿਖੀ ਆ ਕਿ ਜੋ ਵੀ ਕਰਨਾ ਛੇਤੀ ਕਰੋ। ਤੇ ਦੂਜੇ ਪਾਸੇ ਪਾਰਟੀ ਜਿਹੜੀ ਆ ਉਹ ਇਦਾਂ ਦਾ ਮਾਹੌਲ ਬਣਾ ਰਹੀ ਆ ਕਿ ਜਥੇਦਾਰ ਨੂੰ ਮਜਬੂਰ ਕੀਤਾ ਜਾਵੇ ਕਿ ਉਹ ਸਿਰਫ ਜਿਹੜੀ ਆ ਧਾਰਮਿਕ ਸਜ਼ਾ ਲਾ ਕੇ ਸੁਖਬੀਰ ਬਾਦਲ ਨੂੰ ਛੱਡ ਦੇਵੇ। ਵੈਸੇ ਅਕਾਲੀ ਦਲ ਦੀ ਬੜੀ ਵੱਡੀ ਗਲਤੀ ਆ, ਭਾਵੇਂ ਕਹਿ ਰਹੇ ਆ ਜਥੇਦਾਰ ਸਾਹਿਬ ਵੀ ਕਿ ਸ਼ਹੀਦਾਂ ਦੀ ਜਥੇਬੰਦੀ ਆ, 100 ਸਾਲ ਪੁਰਾਣੀ ਜਥੇਬੰਦੀ ਆ, ਇਹਦੇ ਬਿਨਾਂ Punjab ਦਾ ਕੋਈ ਸਰਨਾ ਨਹੀਂਗਾ, ਇਹਨੂੰ ਤਕੜਾ ਕਰਨਾ ਚਾਹੀਦਾ, ਸਾਰੀਆਂ ਗੱਲਾਂ ਆਪਣੀ ਥਾਂ ਆ। ਪਰ ਜੇਕਰ ਹੁਣ ਜਥੇਦਾਰ ਵੀ ਉਹਨਾਂ ਨੂੰ ਧਾਰਮਿਕ ਸਜ਼ਾ ਲਾ ਕੇ ਦੋਸ਼ ਮੁਕਤ ਕਰਨ ਵਾਲੇ ਪਾਸੇ ਪਏ ਤੇ ਅਕਾਲੀ ਦਲ ਦਾ ਵੀ ਕੁਝ ਨਹੀਂ ਸਵਾਰਨਾ ਤੇ ਜਥੇਦਾਰ ਸਾਹਿਬ ਵੀ ਜਿਹੜੇ ਆ ਉਹ ਕਾਫੀ ਜ਼ਿਆਦਾ ਆਪਣੇ ਲੋਕਾਂ ਦੀ ਨਜ਼ਰ 'ਚ ਥੱਲੇ ਜਾਣਗੇ।
ਤੇ ਹਾਲਾਂਕਿ ਇਦਾਂ ਦਾ ਹੋਣਾ ਨਹੀਂ ਚਾਹੀਦਾ। ਸੋ ਇਹ ਜਿਹੜਾ ਜਥੇਦਾਰਾਂ ਨੂੰ ਵੀ ਸੋਚ ਸਮਝ ਕੇ ਹੀ ਹੁਣ ਇੱਥੇ ਕੋਈ ਫੈਸਲਾ ਲੈਣਾ ਪਏਗਾ। ਜੇ ਉਹਨਾਂ ਨੇ ਸਮੇਂ ਦੇ ਹਿਸਾਬ ਨਾਲ ਨਾ ਕੀਤਾ ਤੇ ਨੁਕਸਾਨ ਜਿਹੜਾ ਹੋ ਸਕਦਾ।
ਜੀ, ਲਾਸਟ ਖਬਰ ਜਿਹੜੀ ਉਹ ਕਰਦੇ, ਪਾਕਿਸਤਾਨ ਨੇ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਯਾਦਗਾਰੀ ਸਿੱਕਾ ਜਾਰੀ ਕੀਤਾ ਹੈ।
ਬਿਲਕੁਲ ਜੀ, ਪਾਕਿਸਤਾਨ ਸਰਕਾਰ ਨੇ ਕੀਤਾ ਜੀ। ਇਹ 55 ਰੁਪਏ ਦਾ ਸਿੱਕਾ ਆ ਤੇ ਇੱਕ ਪਾਸੇ ਜਿਹੜਾ ਨਨਕਾਣਾ ਸਾਹਿਬ ਦਾ ਗੁਰਦੁਆਰਾ ਜਨਮ ਸਥਾਨ ਆ, ਉਹਦੀ ਤਸਵੀਰ ਆ ਤੇ ਉੱਪਰ ਤੇ ਹੇਠਾਂ ਮਤਲਬ ਦੋਨੇ ਪਾਸੇ ਮੇਰੇ ਖਿਆਲ ਸਟਾਰ ਜੇ ਬਣਾਏ ਉਹਨਾਂ ਨੇ। ਮਤਲਬ ਇੱਕ ਪਾਸੇ ਜਿਹੜਾ ਉਹਨਾਂ ਦਾ ਹੈ ਨਹੀਂ ਚੰਦਾ ਤਾਰਾ, ਉਹ ਵੀ ਪਾਕਿਸਤਾਨ ਦਾ ਜਿਹੜਾ ਇਨਸਿਗਨੀਆ ਉਹ ਬਣਾਇਆ ਤੇ ਨਾਲ ਉਹਨਾਂ ਦੀ ਜਿਹੜੀ ਆ ਗੁਰਦੁਆਰਾ ਸਾਹਿਬ ਦੀ ਜਨਮ ਸਥਾਨ ਦੀ ਤਸਵੀਰ ਲਾਈ ਆ। ਤੇ ਉੱਥੇ ਇਹਨਾਂ ਦਿਨਾਂ 'ਚ ਕਾਫੀ ਸਰਗਰਮੀ ਰਹੀ ਆ। ਪਿਛਲਾ ਹਫ਼ਤਾ ਬੜਾ ਉੱਥੋਂ ਦਾ ਪਾਕਿਸਤਾਨ ਦਾ ਜਿਹੜਾ ਵਾ ਪੰਜਾਬੀ ਇੱਕ ਕਾਨਫਰੰਸ ਹੋ ਰਹੀ ਸੀ, ਉਹਦੇ ਵਿੱਚ ਬਹੁਤ ਸਾਰੇ ਲੋਕ ਗਏ ਸੀ, ਬੜੀ ਕਾਮਯਾਬ ਕਾਨਫਰੰਸ ਹੋਈ ਆ ਤੇ ਪੰਜਾਬੀਆਂ ਨੇ ਬੜੇ ਦਿਲ ਖੋਲ੍ਹ ਕੇ ਇੱਕ ਦੂਜੇ ਨੂੰ ਮਿਲੇ ਆ। ਤੇ ਦੂਜੇ ਪਾਸੇ ਜਿਹੜਾ ਗੁਰੂ ਨਾਨਕ ਸਾਹਿਬ ਦਾ ਹਰ ਵਾਰੀ ਗੁਰਪੁਰਬ ਆਉਂਦਾ ਆ ਤੇ 2500 ਸ਼ਰਧਾਲੂ ਉੱਥੇ ਗਏ ਹੋਏ ਸੀਗੇ ਤੇ ਉੱਥੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਤੇ ਆ ਰਹੀਆਂ ਬੜੀਆਂ ਭਾਵੁਕ ਕਰਨ ਵਾਲੀਆਂ। ਤੇ ਹੁਣ ਉਹ ਲੋਕ ਸਾਰਾ ਕੁਝ ਮਨਾ ਕੇ ਤੇ ਵਾਪਸੀ ਭਾਰਤ ਵੱਲ ਨੂੰ ਆ ਗਏ ਆ। ਤੇ ਇਹ 14 ਨਵੰਬਰ ਨੂੰ ਪ੍ਰਕਾਸ਼ ਪੁਰਬ ਹੋਇਆ ਸੀਗਾ ਤੇ ਉੱਥੇ ਇਹ ਸਾਰਾ ਕੁਝ ਜਿਹੜਾ ਹੋਇਆ ਤੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, ਐਤਕੀਂ 555 ਸੀ, ਥੋੜ੍ਹਾ ਜਿਹਾ ਵਿਸ਼ੇਸ਼ ਤੇ ਬਹੁਤ ਸ਼ਾਨੋ ਸ਼ੌਕਤ ਨਾਲ ਹੋਇਆ।
ਜੀ ਹਾਂਜੀ, ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਸੋ ਫਿਰ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਬਹੁਤ ਧੰਨਵਾਦ, ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।